ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਜਦੋਂ ਮਾਸਟਰ ਜੀ ਮੈਂ ਬੰਬੇ ਰਹਿੰਦਾ ਸੀ ਛੋਟਾ ਹੁੰਦਾ, ਹਾਂਜੀ। ਤੇ ਮਤਲਬ ਕਈ ਵਾਰੀ ਬੰਦੇ ਨੂੰ ਨਾ ਵਹਿਮ ਹੁੰਦਾ। ਹਾਂਜੀ। ਵਹਿਮ ਪਾਲ ਬਹਿੰਦਾ। ਵਹਿਮ ਆਏਂ ਜਿਵੇਂ ਕਹਿੰਦਾ ਚੂਹਾ ਸੀ। ਹਾਂ। ਚੂਹਾ ਦਰਖਤ ਤੇ ਫਿਰਨ ਦੋ ਚੂਹੇ।
ਅੱਛਾ ਜੀ।
ਥੱਲੇ ਦੀ ਹਾਥੀ ਨਿਕਲਿਆ ਜਾਂਦਾ ਸੀ।
ਹਾਂਜੀ।
ਇੱਕ ਚੂਹੇ ਦਾ ਪੈਰ ਫਿਸਲ ਗਿਆ ਤੇ ਹਾਥੀ ਤੇ ਆ ਡਿੱਗਿਆ।
ਅੱਛਾ ਜੀ।
ਦੂਜਾ ਉਹਨੂੰ ਕਹਿੰਦਾ, "ਛੱਡੀਂ ਨਾ, ਦਬਾ ਕੇ ਰੱਖ ਸਾਲੇ ਕੋ, ਮੈਂ ਵੀ ਆ ਰਹਾ ਹੂੰ।" ਹਾਂ। ਉਹਨੇ ਆਖਿਆ, ਕਹਿੰਦੀ ਮੇਰੇ ਵਾਲੇ ਨੇ ਨੱਪ ਲਿਆ ਇਹ।
ਨੱਪ ਲਿਆ।
ਕਹਿੰਦਾ, "ਦਬਾ ਕੇ ਰੱਖ, ਮੈਂ ਵੀ ਆ ਰਹਾ ਹੂੰ।"
ਹਾਂ।
ਉਹ ਗੱਲ ਸਾਡੀ ਸੀ ਵੀ ਬੰਬਾ ਅਸੀਂ ਰੋਕੀ ਬੈਠੇ ਆਂ।
ਅੱਛਾ ਜੀ।
ਠੀਕ ਆ। ਇੱਕ ਉਹ ਰਾਜਸਥਾਨ ਚ ਆਮ ਹੀ ਆਦਤ ਆ, ਬੱਕਰੀਆਂ ਬੱਸਾਂ 'ਚ ਲੈ ਕੇ ਵੜ ਜਾਂਦੇ ਆ। ਉਹ ਕੰਡਕਟਰ ਨਵਾਂ ਗਿਆ ਸੀਗਾ, ਉਹ ਕਹਿੰਦਾ, "ਬੱਕਰੀ ਨਹੀਂ ਚੜ੍ਹਨ ਦੇਣੀ ਮੈਂ, ਬੱਕਰੀ ਲੈ ਕੇ ਸਾਈਡ ਤੇ ਜਾ।" ਉਹ ਪਰਾਂ ਗਿਆ, ਬੱਕਰੀ ਤੇ ਬੁਰਕਾ ਪਵਾ ਲਿਆ।
ਅੱਛਾ ਜੀ।
ਬੁਰਕਾ ਪਵਾ ਕੇ ਲਿਆ ਕੇ ਗੋਦੀ ਚੱਕ ਲਿਆ। ਕਹਿੰਦਾ ਵੀ ਇਹ ਮੇਰੀ ਨਾਨੀ ਆ। ਹਾਂ। ਕਹਿੰਦਾ ਬੁਢਾਪੇ ਦੇ ਨਾਲ ਕੁੱਬੀ ਹੋ ਗਈ।
ਅੱਛਾ ਜੀ।
ਉਹ ਕਹਿੰਦਾ, "ਹੁਣ ਬਿਠਾ ਲਾ।"
ਹਾਂ।
ਬੱਕਰੀ ਸੀਟ ਤੇ ਬਿਠਾ ਲਈ ਤੇ ਬੱਕਰੀ ਨੂੰ ਆ ਗਈ ਪੋਟੀ।
ਹਾਂ।
ਉਹ ਨਾਲ ਦਾ ਕਹਿੰਦਾ, "ਹੈਲੋ।" ਕਹਿੰਦਾ, "ਭਾਈ ਸਾਹਿਬ, ਤੇਰੇ ਨਾਨੀ ਦੀ ਮਾਲਾ ਟੁੱਟ ਗਈ।" ਹਾਂ। ਕਹਿੰਦਾ, "ਮਣਕੇ ਖਿੱਲਰੀ ਜਾਂਦੇ ਆ।"
ਖਿੱਲਰੀ ਜਾਂਦੇ, ਅੱਛਾ ਜੀ।
ਉਹ ਕਹਿੰਦਾ, "ਫਸਾਏਂਗਾ।" ਉਹ ਉਹਨੂੰ ਕੰਡਕਟਰ ਕੋਲੇ ਉੱਠ ਕੇ ਰੁੜ ਕੇ, ਆਹ, ਕਹਿੰਦਾ, "ਰੁਦਰਾਕਸ਼ ਦੀ ਮਾਲਾ ਪਾਈ ਨਾਨੀ ਨੇ?" ਕਹਿੰਦਾ, "ਹਾਂਜੀ, ਇੱਕ ਮੁਖੀ ਹੈ।" ਹਾਂ। ਕਹਿੰਦਾ, "ਉੱਤਰ ਸਾਲਿਆ," ਕਹਿੰਦਾ, "ਬੱਕਰੀ ਤੇ ਬੁਰਕਾ ਪਵਾ ਲਿਆ।" ਹਾਂ। ਹਨਾ? ਉਹ ਗੱਲ ਸਾਡੀ ਹੁੰਦੀ ਸੀ ਬੰਬੇ।
ਹਾਂਜੀ।
ਕੇਰਾਂ ਬੰਦੇ ਖੜ੍ਹੇ, ਹਾਂਜੀ। ਰੂਲਾ ਭਰਿਆ ਵਾ, ਰੂਲਾ।
ਅੱਛਾ ਜੀ।
ਵੱਡਾ ਟਰੱਕ 'ਚ।
ਅੱਛਾ ਜੀ।
ਤੇ ਹੁਣ ਉਹਨੂੰ ਲਾਹੁਣਾ, ਦੂਜੀ ਗੱਡੀ 'ਚ ਲੱਦਣਾ। ਤੇ ਕ੍ਰੇਨ ਦਾ ਪ੍ਰਬੰਧ ਕਰ ਲਿਆ। ਕ੍ਰੇਨ ਵਾਲਾ ਪੈਸੇ ਬਾਹਲੇ ਮੰਗ ਰਿਹਾ। ਤੇ ਸੂਮ ਸੀਗੇ ਉਹ।
ਅੱਛਾ ਜੀ।
ਮੈਨੂੰ ਇੰਨਾ ਪਤਾ ਸੀ ਵੀ ਇਹ ਸੂਮ ਹੈ। ਇੰਨੇ ਪੈਸੇ ਨਾ ਦੇਣੇ ਆ, ਫਲਾਨਾ ਢਿਮਕਾ। ਮੈਂ ਕਿਹਾ, "ਦਿਮਾਗ ਖਰਾਬ ਆ ਤੁਹਾਡਾ?" ਕਹਿੰਦੇ, "ਕਿਵੇਂ?" ਮੈਂ ਕਿਹਾ, "ਪੁਲ ਦੀ ਚੜ੍ਹਾਈ ਤੇ ਲੈ ਜਾਓ, ਇੱਕ ਟਰੱਕ ਖੜ੍ਹਾਓ ਡਾਊਨ 'ਚ, ਦੂਜਾ ਜਿਹੜਾ ਉਧਰੋਂ ਬੈਕ ਕਰਕੇ ਮਾਰੋ, ਜਦੋਂ ਵਿੱਚ ਮਾਰੀਆਂ ਬ੍ਰੇਕਾਂ ਉਹਨੇ ਤੁਰ ਪੈਣਾ, ਤੁਰ ਕੇ ਆਹ ਗੱਡੀ 'ਚ ਵੜ ਜਾਣਾ ਉਹਨੇ, ਬੱਤੇ ਖੋਲ੍ਹ ਦਿਓ।" ਦੇਖ ਦਿਮਾਗ ਮੁੰਡੇ ਦਾ, ਕਹਿੰਦਾ, ਲੈ ਗਏ। ਹਾਂ। ਬਹੁਤ ਲੋਕਾਂ ਨੇ ਕਿਹਾ ਵੀ ਉਹ ਰੂਲਾ ਹੈ ਕਿੰਨੇ 10 ਟਨ ਦਾ।
ਅੱਛਾ ਜੀ।
ਹਜੇ ਇੰਨਾ ਸ਼ੁਕਰ ਆ ਕਿ ਵਿੱਚ ਬੰਦਾ ਨਹੀਂ ਬੈਠਾ ਸੀ, ਥੱਲੇ ਉਤਰਿਆ ਏ।
ਅੱਛਾ ਜੀ।
ਉਵੇਂ ਹੀ ਕਰਿਆ। ਹਾਂ। ਇਹ ਗੱਡੀ ਦੀਆਂ ਹੈਂਡ ਬ੍ਰੇਕਾਂ ਖਿੱਚ ਕੇ ਓਟੇ ਲਾਹ ਤੇ, ਉਧਰੋਂ ਲਿਆ ਕੇ ਬੈਕ, ਉਹਦੇ ਓਟੇ ਕੱਢ ਕੇ ਰੂਲੇ ਦੇ ਜਦੋਂ ਮਾਰੀ ਵਿੱਚ ਗੱਡੀ ਦੇ, ਗੱਡੀ ਤੱਕ ਬ੍ਰੇਕਾਂ ਵੱਜੀਆਂ, ਹਾਂ। ਤੁਰ ਪਿਆ। ਹਾਂ। ਓਏ ਬਣ ਗਈ ਗੱਲ, ਕਹਿੰਦੇ ਬਣ ਗਈ। ਉਹ ਤੁਰ ਪਿਆ, ਰੁਕਿਆ ਹੀ ਨਹੀਂ।
ਗਾਂਹ ਵਾਲੀ ਗੱਡੀ ਦਾ ਕੈਬਨ ਮਿੱਧ ਕੇ ਥੱਲੇ ਜਾ ਡਿੱਗਿਆ।
ਤੁਹਾਡਾ ਭਲਾ ਹੋ ਜੇ।
ਥੱਲੇ ਬੈਠੇ ਆਏ, ਕਹਿੰਦੇ ਆਹ ਕੀ ਹੋ ਗਿਆ ਜੀ? ਆਹ ਨਹੀਂ ਅਖੇ ਆਪਾਂ ਸੋਚਿਆ।
ਹਾਂ।
ਉਹ ਇਹ ਕਿਹਨੇ ਸੋਚਣਾ ਸੀ? ਕਹਿੰਦੇ ਇਹੀ ਤਾਂ ਕੰਮ ਸੀ।
ਇਹੀ ਤਾਂ ਕੰਮ ਸੀ।
ਇਹ ਕਦੋਂ ਰੁਕ ਜੂ?
ਹਾਂ।
ਕਿਉਂਕਿ ਮੇਰੀ ਸ਼ਰਾਰਤ ਬਾਬਾ ਮਿਸਰੀ ਛੁਹਾਰੇ ਹਜੂਰ ਸਾਹਿਬ ਲੈ ਜਾਂਦੇ ਸੀ ਅਸੀਂ।
ਅੱਛਾ ਜੀ।
ਆਮ ਹੀ ਸਾਡੀ ਗੱਡੀ ਲੋਕਲ ਚੱਲਦੀ ਸੀ।
ਹਾਂਜੀ।
ਬੰਬੇ ਤੋਂ ਨੰਦੇੜ ਸਾਹਿਬ। ਮਿਸਰੀ ਛੁਹਾਰੇ ਲੈ ਕੇ ਜਾਂਦੇ ਹੁੰਦੇ ਸੀ। ਮੈਂ ਬਸ ਥੋੜ੍ਹੀ ਜਿਹੀ ਵਾਰ ਤਾਂ ਡਰਾਈਵਰ ਨਾਲ ਬਹਿਣਾ ਤੇ ਮੁੜ ਕੇ ਮੈਂ ਤੁਰੀ ਜਾਂਦੀ ਗੱਡੀ 'ਚ ਤਾਂ ਚੜ੍ਹ ਕੇ ਵਿੱਚ ਦੀ ਤਰਪਾਲ ਦੇ ਵਿੱਚ ਵੜ ਜਾਂਦਾ ਸੀ।
ਅੱਛਾ ਜੀ।
ਛੁਹਾਰੇ ਤੇ ਮਿਸਰੀ ਖਾਈ ਜਾਂਦਾ ਪਿਆ।
ਲੈ।
ਜਦੋਂ ਡਰਾਈਵਰ ਨੇ ਰੋਕਣੀ ਜਿੱਥੇ ਚਾਹ ਚੂਹ ਪੀਣੀ, ਉੱਥੇ ਮੈਂ 5-4 ਕਿਲੋ ਕੱਢ ਕੇ ਲਿਆਉਂਦਾ ਮੂਹਰੇ, ਲੈ ਵੀ ਫੜ ਵੀ ਛਕ।
ਹਾਂ।
ਉਹ ਕਹਿੰਦਾ ਤੈਨੂੰ ਕੋਈ ਹੋਰ ਕੰਮ ਨਹੀਂ ਸਾਲਿਆ, ਵਿੱਚ ਹੀ ਵੜਿਆ ਰਹਿਣਾ।
ਹਾਂ।
ਮੈਂ ਕਿਹਾ ਨਜ਼ਾਰੇ ਲੈਂਦੇ ਆ।
ਹਾਂ।
ਸਹੁੰ ਲੱਗੇ ਬਹੁਤ ਟੋਏ।
ਠੀਕ ਹੈ ਜੀ।
ਉਦੋਂ ਮਾਡਲ ਹੁੰਦਾ ਸੀ ਗੋਦਾਵਰੀ ਤੇ ਪਿਆ। ਦਰਬਾਰ ਸਾਹਿਬ ਬਣਨਾ ਸੀ ਜਿਹੜਾ। ਉਹਨਾਂ ਟਾਈਮਾਂ 'ਚ।
ਅੱਛਾ ਜੀ।
10 ਰੁਪਏ ਦਾ ਗਲਾਸ ਦਿੰਦੇ ਹੁੰਦੇ ਨਿਹੰਗ ਡੋਡਿਆਂ ਦਾ, ਨਿਚੋੜ ਕੇ ਗੋਦਾਵਰੀ ਤੇ। ਤੇ ਉਧਰਲੇ ਨੰਦੇੜੀ ਮੁੰਡਿਆਂ ਨੇ ਕੀ ਕਰਿਆ ਕਿ ਸਾਡੀਆਂ ਬੀਬੀਆਂ ਗੋਦਾਵਰੀ ਤੇ ਇਸ਼ਨਾਨ ਕਰਦੀਆਂ ਸੀ ਸਵੇਰੇ। ਉਹ ਵੀਡੀਓ ਬਣਾਉਣ ਲੱਗ ਗਏ ਸਾਲੇ।
ਅੱਛਾ।
ਸਾਡੀਆਂ ਬੀਬੀਆਂ ਦੀ। ਬਾਬਾ ਤੇ ਨਿਹੰਗਾਂ ਨੂੰ ਪਤਾ ਲੱਗ ਗਿਆ। ਫੜ ਲਏ।
ਅੱਛਾ ਜੀ।
ਸਾਡੀ ਤਾਂ ਸਜ਼ਾ ਮਾੜੀ ਹੈ। ਜਿਹੜਾ ਗੋਦਾਵਰੀ ਤੇ ਗੁਰਦੁਆਰਾ ਸਾਹਿਬ ਆ, ਤੇ ਤਾਂ ਲੈ ਗਏ। ਉੱਤੋਂ ਲਮਕਾ ਲਏ ਬਾਬਾ।
ਅੱਛਾ।
ਇੰਨੇ ਵੱਡੇ ਕੈਮਰੇ ਜਿਹੇ ਤਾਂ ਏਡੇ ਏਡੇ ਕਰਤੇ ਯਾਰ, ਵੱਡੇ ਕੈਮਰੇ ਸੀ ਉਹਨਾਂ ਕੋਲੇ।
ਅੱਛਾ ਜੀ।
ਠੀਕ ਹੈ।
ਹਾਂ।
ਕਿਉਂਕਿ ਉਹ ਕਿਸੇ ਨੇ ਭੇਜੇ ਹੋਏ ਸੀ, ਚਾਲ ਸੀ ਬਦਨਾਮ ਕਰਨ ਦੀ ਸਿੱਖਾਂ ਨੂੰ। ਠੀਕ ਹੈ। ਤੇ ਬਾਬਾ ਪੁਲਿਸ ਆ ਗਈ। ਪੁਲਿਸ ਕਹਿੰਦੀ ਵੀ ਮਜਬੂਰਨ ਸਾਨੂੰ ਫਾਇਰ ਖੋਲ੍ਹਣਾ ਪਊਗਾ, ਫੌਜ ਸੱਦਣੀ ਪਊਗੀ, ਨਹੀਂ ਸਾਡੇ ਬੰਦੇ ਦਿਓ।
ਹਾਂ। ਬੰਦੇ ਦਿਓ।
ਫਿਰ ਆਪਣੇ ਜਿਹੜੇ ਸਿੰਘ ਉਹਨਾਂ ਨੇ ਨਿਹੰਗ ਸਿੰਘਾਂ ਨੂੰ ਮਨਾਇਆ ਵੀ ਆਪਣਾ ਨੁਕਸਾਨ ਬਹੁਤ ਹੋ ਜੂ। ਤੇ ਨਹੀਂ ਮੈਂ ਤਾਂ ਆਪ ਬਹਿ ਗਿਆ ਸੀ ਚਿੱਤੜਾਂ ਨੂੰ ਥੁੱਕ ਲਾ ਕੇ, ਮੈਂ ਕਿਹਾ ਭੱਜਣਾ ਪੈਣਾ। ਮਿੱਤਰੋ, ਮੈਂ ਕਹਿੰਦਾ ਪੱਠੇ ਬਹੁਤ ਪੈਣਗੇ ਇੱਥੇ ਹੁਣ। ਤੇ ਵੇਖ ਲਾ ਵੀ ਅਸੀਂ ਛੋਟੇ ਛੋਟੇ ਹੁੰਦੇ ਸੀ।
ਅੱਛਾ ਜੀ।
ਮੈਂ ਕਹਿੰਦਾ ਫੋਟੋ ਤਾਂ ਕੀ, ਉਹਨੂੰ ਗੋਦਾਵਰੀ ਵੱਲ ਵੇਂਹਦੇ ਵੀ ਨਹੀਂ ਹੋਣੇ। ਹਾਂ, ਜਿਹੜੇ ਭਰਾ ਕਹਿੰਦੇ ਆ ਨਾ ਵੀ ਅਸੀਂ ਅੰਮ੍ਰਿਤਸਰ ਆ ਟੈਂਪੂ ਯੂਨੀਅਨ, ਵੀ ਅਸੀਂ ਅੰਮ੍ਰਿਤਸਰ ਉਹ ਕਰਾਂਗੇ ਟੈਂਪੂਆਂ ਦਾ ਨਾਚ, ਤੇ ਇਹਨਾਂ ਦਾ ਨਾਚ ਪੁੱਤ ਨਿਹੰਗਾਂ ਸਿੰਘਾਂ ਦੇ ਹੱਥ 'ਚ ਹੈ। ਤੇ ਬਚ ਕੇ ਰਹੋ ਲੌਂਡਿਓ, ਤੁਹਾਨੂੰ ਇਹੀ ਧਰਤੀ ਤੇ ਆਈ ਸੀ, ਤੁਹਾਨੂੰ ਹੋਰ ਧਰਤੀ ਨਹੀਂ ਮਿਲੀ, ਤੁਹਾਨੂੰ ਸਾਡਾ ਹਰਮੰਦਰ ਸਾਹਿਬ ਹੀ ਤੇ ਆਇਆ ਸੀ। ਇਹਦਾ ਮਤਲਬ ਮੱਸੇ ਰੰਗੜ ਨਾਲ ਰਲ ਗਏ ਤੁਸੀਂ। ਉਹਨਾਂ ਦੱਲਿਆਂ ਨੇ ਇੱਥੇ ਰੰਡੀਆਂ ਨਚਾਈਆਂ ਸੀ। ਹੁਣ ਦੱਲਿਓ ਤੁਸੀਂ ਸਾਡੀਆਂ ਦਾੜ੍ਹੀਆਂ ਰੱਖ ਕੇ ਆਪ ਨੱਚ ਰਹੇ ਹੋ। ਸਹੁੰ ਲੱਗੇ, ਐਡਾ ਸਿਆਣਾ ਬੰਦਾ, ਐਡਾ ਐਡਾ ਦਾੜ੍ਹਾ ਉਹਦੇ ਮੂੰਹ ਤੇ ਪਤਾ ਨਹੀਂ ਕਿਹਨੇ ਰਖਾਇਆ। ਉਹ RSS ਵਾਲਿਆਂ ਨੇ ਦਾੜ੍ਹੇ ਰਖਾਏ ਗਏ ਆ। ਡੁਪਲੀਕੇਟ ਸਿੱਖ ਹੈ, ਚੈੱਕ ਕਰੋ। ਸਾਨੂੰ ਬਦਨਾਮ ਕਰਨ ਲਈ ਸਿੱਖਾਂ ਨੂੰ।
ਕਿੱਡੀ ਮਾੜੀ ਗੱਲ ਆ ਯਾਰ।
ਹੂੰ।
ਐ ਲਾਉਂਦੇ ਮੇਲਾ ਲਾ ਲੈਣਗੇ?
ਸਹੀ ਗੱਲ ਹੈ ਜੀ।
ਹੈਂ, ਠੁੰਮ ਕੇ ਲਾਉਂਦੇ ਆ ਸਾਰੇ ਬਾਲ ਖੋਲ ਕੇ ਯਾਰ। ਉਹ ਜਿਹੜੇ ਜਿਹੜੇ ਘਰਾਂ ਦੇ ਆ, ਜੇ ਕੋਈ ਹੈਗਾ ਵਿੱਚ, ਉਹ ਡੁੱਬ ਕੇ ਮਰ ਜਾਓ। ਜੇ ਤੁਸੀਂ ਨਹੀਂ ਮਾਰ ਸਕਦੇ ਆਪਦੇ ਪੁੱਤ ਨੂੰ, ਸਾਲਿਓ ਜ਼ਹਿਰ ਹੀ ਦੇ ਦਿਓ।
ਸਹੀ ਗੱਲ ਆ ਜੀ।
ਇਹੋ ਜਿਹੀ ਗੰਦੀ ਔਲਾਦ ਤੋਂ ਕੀ ਲੈਣਾ ਹੈ? ਪਰ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮਹਿਰੋਂ ਬੋਲਿਆ ਵੀ ਅਸੀਂ ਨਹੀਂ ਹੋਣ ਦੇਵਾਂਗੇ, ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ। ਅਸੀਂ ਵੀ ਹੱਕ 'ਚ ਹੈ, ਖੜਾਂਗੇ। ਇਹ ਮੌਕਾ ਆਪਣੇ ਕੋਲੇ। ਸਾਡੀ ਸਰਕਾਰ ਨੂੰ ਵੀ ਬੇਨਤੀ ਹੈ, ਸਰਕਾਰ ਵੀ ਐਕਸ਼ਨ ਲਵੇ ਇਹਨਾਂ ਤੇ ਤੁਰੰਤ।
ਬਿਲਕੁਲ ਜੀ।
ਯਾਰ ਵਿਤਕਰਾ ਕਿਉਂ ਹੈ? ਇਹੀ ਤਾਂ ਫਿਰ ਗੱਲਾਂ ਹੈ। ਸਾਡੇ ਬਾਰੇ ਜਿਹੜਾ ਕੋਈ ਮਰਜ਼ੀ ਬੋਲ ਜੇ ਕੋਈ ਯਾਰ, ਸਰਕਾਰਾਂ ਪੁੱਛਦੀਆਂ ਹੀ ਨਹੀਂ।
ਪੁੱਛਦੀਆਂ ਨਹੀਂ, ਸਹੀ ਗੱਲ ਹੈ।
ਤੁਸੀਂ ਐਕਸ਼ਨ ਲਓ ਅਗਲੇ ਤੇ। ਆ ਪਿੱਛੇ ਜੇ ਰੌਲਾ ਪਿਆ, ਉਦੋਂ ਨਿਹੰਗਾਂ ਨੇ ਵੀਡੀਓ ਬਣਾਈ, ਫੇਰ ਜਾ ਕੇ ਐਕਸ਼ਨ ਲਿਆ ਉਹਨਾਂ ਨੇ।
ਹਾਂਜੀ।
ਨਹੀਂ ਪਹਿਲਾਂ ਲਿਆ?
ਨਹੀਂ ਜੀ ਲਿਆ।
ਨਹੀਂ ਲਿਆ। ਇਹ ਯਾਰ ਕਾਹ ਤੋਂ ਲਾਚਾਰਲੀ ਨੂੰ ਪਤਾ ਯਾਰ, ਪਾਪਾ ਗਰਮ ਹੋਇਆ ਫਿਰਦਾ ਯਾਰ, ਹੌਲੀ ਬੋਲ ਕਹਿੰਦਾ, ਕਿਉਂ ਗੁੱਸੇ ਨਾ ਹੋ ਜੀ। ਨਹੀਂ ਪੁੱਤ, ਗੱਲ ਕਰਦੇ ਆਪਾਂ ਯਾਰ, ਬੰਦੇ ਖਰਾਬ ਕਰਦੇ ਆ। ਬਹਿ ਜਾ ਤੂੰ, ਬਹਿ ਜਾ ਯਾਰ। ਇਹ ਨਹੀਂ ਗੱਲਾਂ ਹੈਗੀਆਂ, ਇਹ ਗੱਲਾਂ ਗਲਤ ਆ। ਇਹਨਾਂ ਨੂੰ ਸਮਝਾਓ ਬਈ ਵੀ ਇੱਥੋਂ ਨਿਕਲ ਜਾਓ, ਦਫਾ ਹੋ ਜਾਓ। ਅੱਗੇ ਚੰਡੀਗੜ੍ਹ ਕਰਿਆ ਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਕਰਿਆ ਏ।
ਸਹੀ ਗੱਲ ਹੈ।
ਹੈਂ? ਤੇ ਯਾਰ ਹੁਣ ਕੀ ਸਾਬਤ ਕਰਨਗੇ, ਕੀ ਸਾਨੂੰ ਦਿਖਾਉਣਗੇ ਲੋਕਾਂ ਨੂੰ ਵੀ ਅਸੀਂ ਸਰਦਾਰ ਆ ਗਏ ਆ ਯਾਰ।
ਸਹੀ ਗੱਲ ਹੈ।
ਕਿਹੜੇ ਬੰਦੇ ਨੇ ਯਾਰ ਇਹਨਾਂ ਨੂੰ ਮੱਤ ਦਿੱਤੀ, ਕਿਹਨੇ ਲਾਏ ਇੱਧਰ ਨੂੰ? ਇਹ ਲਾਏ ਆ ਗਏ, ਇਹਨਾਂ ਦੀ ਆਪ ਦੀ ਮਰਜ਼ੀ ਨਹੀਂ ਹੈਗੀ, ਇਹ ਭੇਜੇ ਗਏ ਆ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਜੇ ਨੌਜਵਾਨਾਂ ਨੂੰ ਵੀ, ਵੀ ਆਪਾਂ ਬਚਦੇ ਤਾਂ ਜੇ ਇਹਨਾਂ ਦੇ ਡੰਡਾ ਫੇਰੀਏ, ਠੀਕ ਹੈ ਨਾ? ਇਹਨਾਂ ਦਾ ਬੁੱਚਕੂ ਬੁਲਾਉਣਾ ਆਪਾਂ ਟੈਂਪੂਆਂ ਦਾ। ਪਿੱਟ ਮਰ ਗਿਆ, ਮੈਂ ਟੈਂਪੂਆਂ ਦੀ ਆਵਾਜ਼ ਚੱਕੀ ਜਿੱਦਾਂ ਦੀ। ਮੈਂ ਤੁਹਾਨੂੰ ਕਿਹਾ ਨਾ, ਟੈਂਪੂਆਂ ਨੂੰ ਹੁੰਗਾਰਾ ਨਾ ਦਿਓ, ਟੈਂਪੂਆਂ ਨੂੰ ਪਹਿਲ ਕਦਮੀ ਨਾ ਦਿਓ, ਇਹਨਾਂ ਦੇ ਪੌਡਕਾਸਟ ਨਾ ਕਰੋ, ਟੈਂਪੂਆਂ ਨੂੰ ਅੱਗੇ ਨਾ ਲਿਆਓ, ਵੀ ਇਹ ਟੈਂਪੂ ਖਰਾਬ ਕਰਨਗੇ। ਉਹੀ ਗੱਲ ਹੋ ਗਈ, ਟੈਂਪੂ ਸਾਡੀ ਹਿੱਕ ਤੇ ਬਹਿ ਗਏ। ਹੈਂ?
ਸਹੀ ਗੱਲ ਹੈ ਜੀ।
ਜਿੰਨੇ ਟੈਂਪੂ ਆ, ਉੱਥੇ ਕੰਨ ਪਾਈ ਨਹੀਂ ਸੁਣਨੀ ਜਦੋਂ ਸਟਾਰਟ ਹੋ ਗਈ। ਕੀ ਕਰਾਂਗੇ ਯਾਰ ਇਹਨਾਂ ਦਾ? ਹਾਏ ਓਏ, ਸ਼ਰਮ ਆਉਂਦੀ ਉਹ ਵੇਖ ਕੇ, ਸਿਆਣੇ ਸਿਆਣੇ ਬੰਦੇ ਠੁੰਮਕੇ ਲਾਈ ਜਾਂਦੇ ਆ ਯਾਰ। ਇਹ ਤਾਂ ਬੇਸ਼ਰਮੀ ਹੋ ਗਏ ਯਾਰ। ਇਹਦਾ ਮੰਨ ਲਾ ਕੱਲ ਨੂੰ ਸਾਰੇ ਹੀ ਬਾਹਰ ਹੋ ਜਾਣਗੇ ਘਰੋਂ।
ਸਹੀ ਗੱਲ ਹੈ।
ਉਹ ਸ਼ਰਮ ਕਰ ਲੋ। ਇਹ ਅੱਗੇ ਅਮਰੀਕਾ ਵਰਗੇ ਦੇਸ਼ਾਂ ਨੇ, ਉਹਨਾਂ ਨੇ ਵੀ ਇਨਕਾਰ ਕਰਤਾ, ਉਹਨਾਂ ਨੇ ਵੀ ਬੰਦ ਕਰਤਾ ਇਹ ਕੰਮ। ਤੁਸੀਂ ਕਿਹੋ ਜਿਹੇ ਕੰਮਾਂ 'ਚ ਵੜ ਗਏ ਯਾਰ? ਕਿਉਂ ਸਾਨੂੰ ਮਾਰੀ ਜਾਂਦੇ ਆ ਯਾਰ? ਸਾਡੀ ਸਿੱਖੀ ਨੂੰ ਵੀ ਮਾਰਤਾ ਤੁਸੀਂ, ਸਿੱਖਾਂ ਨੂੰ ਵੀ ਮਾਰਤਾ ਤੁਸੀਂ, ਸਾਡੇ ਕਿਰਦਾਰ ਨੂੰ ਮਾਰੀ ਜਾਂਦੇ ਆ ਤੁਸੀਂ, ਨਸਲ ਕੁਸ਼ੀ ਕਰੀ ਜਾਂਦੇ ਆ।
ਆਪਣੀ ਬੇਨਤੀ ਆ ਨਿਹੰਗਾਂ ਸਿੰਘਾਂ ਨੂੰ ਕਿ ਐਤਕੀ ਫੜ ਕੇ ਜਿਹੜਾ ਡੰਡਾ ਫੇਰਨਾ ਉਹ ਤਾਂ ਫੇਰਨਾ ਇੱਕ ਪਾਸੇ ਆ, ਇਹ ਵੇਖਣਾ ਵੀ ਆ ਵੀ ਹੈ ਕੌਣ ਹੈ ਇਹ, ਕਿਹਦੇ ਚੋਂ ਆ ਇਹ, ਵੀ ਕਿਹੜੀ ਸਟੇਟ ਚੋਂ ਆ ਇਹ, ਕਿਹਨੇ ਭੇਜੇ ਆ ਇਹ, ਸਾਰਾ ਪੁੱਛਿਆ ਜਾਵੇ।
ਹੂੰ। ਹੂੰ।
ਯਾਰ ਜਿਹੜਾ ਮਰਜ਼ੀ ਸਾਡੇ ਖਿਲਾਫ ਬੋਲ ਦਿੰਦਾ, ਸੂਰੀ ਦਾ ਮੁੰਡਾ ਕਹਿੰਦਾ ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਮਾਰਾਂਗੇ, ਇਹਨਾਂ ਨੂੰ ਖਤਮ ਕਰ ਦਿਆਂਗੇ। ਯਾਰ ਸਾਡੀ ਕੋਈ ਵੈਲਿਊ ਹੈ ਨਹੀਂ, ਕਿਸੇ ਨੇ ਨਹੀਂ ਪੁੱਛਿਆ ਉਹਨੂੰ।
ਹੂੰ। ਹੂੰ।
ਹੈਂ, ਕੋਈ ਸਾਡੇ ਲਈ ਕੁਛ ਕਹਿ ਦਿੰਦਾ, ਕੋਈ ਕਹਿੰਦਾ ਇਹਨਾਂ ਦੀਆਂ ਧੀਆਂ ਭੈਣਾਂ ਨਾਲ ਸੌਵਾਂਗੇ, ਕੋਈ ਕਹਿੰਦਾ ਐਂ ਕਰ ਦਿਆਂਗੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਤੇ ਸਿੱਖ ਅੱਗੋਂ ਕਹਿੰਦੇ ਕੁਛ, ਨਾਲ ਹੀ ਕਾਰਵਾਈ ਹੋ ਜਾਂਦੀ ਹੈ। ਯਾਰ
ਹੂੰ।
ਬੈਤ ਕਰਨ ਤੇ ਹੋਰ ਕੀ ਹੈ ਇਹ?
ਹੋਰ ਕੀ ਹੈ ਜੀ।
ਅਸੀਂ ਕਹਿੰਦੇ ਰਲ ਮਿਲ ਕੇ ਰਹੋ, ਠੀਕ ਹੈ, ਕਿਉਂਕਿ ਇਹ ਦੇਸ਼ ਆ ਜਿਹੜਾ, ਇਹ ਬਹੁਤ ਸੋਹਣਾ ਦੇਸ਼ ਸੀਗਾ ਭਾਰਤ, ਜਿਹਦੇ ਵਿੱਚ ਸਾਰੇ ਧਰਮ ਸੀ, ਗੁਲਦਸਤਾ ਸੀ ਇਹ, ਜਿਹੜਾ ਚੰਦ ਲੀਡਰਾਂ ਨੇ ਆ ਕੇ ਗੰਦੀ ਰਾਜਨੀਤੀ ਨੇ ਇਹਨੂੰ ਖਰਾਬ ਕਰਤਾ।
ਹੂੰ। ਹੂੰ। ਹੂੰ।
ਰਾਜਨੀਤੀ ਇਸੇ ਤੇ ਖੇਡਣ ਲੱਗ ਗਈ। ਉਹ ਕੁਛ ਕੁ ਬੰਦੇ ਹੀ ਆ ਜਿਹੜੇ ਧਰਮ ਨੂੰ ਗਾਲਾਂ ਕੱਢਦੇ ਆ ਇੱਕ ਦੂਜੇ ਦੇ, ਸਾਰੇ ਨਹੀਂ ਹੁੰਦੇ।
ਸਹੀ ਗੱਲ ਹੈ ਜੀ, ਸਾਰੇ ਨਹੀਂ ਜੀ।
ਆ ਵੀ ਕੁਛ ਕੁ ਬੰਦੇ ਹੀ ਆ ਵਿੱਚੋਂ ਪੱਟੇ ਵੇ ਲੌਂਡੇ ਬਣਾਏ ਵੇ ਇਹਨਾਂ ਨੇ,
ਹੂੰ।
ਸਾਰੇ ਟੈਂਪੂ ਨਹੀਂ ਹੈਗੇ ਇੱਥੇ।
ਹੂੰ।
ਜਦੋਂ ਡਾਂਗਾਂ ਕੱਢੀਆਂ ਪਤਾ ਤਾਂ ਉਦੋਂ ਲੱਗਣਾ।
ਹਾਂਜੀ।
ਪਰ ਯਾਰ ਸਰਕਾਰ ਜਦੋਂ ਕੋਈ ਸਿੱਖਾਂ ਦੇ ਖਿਲਾਫ ਬੋਲਦਾ ਤੁਰੰਤ ਐਕਸ਼ਨ ਲਓ।
ਹੂੰ।
ਕਿੰਨੀਆਂ ਵੀਡੀਓ ਆ ਗਈਆਂ ਪੱਗਾਂ ਲਾਹੀਆਂ ਯਾਰ, ਭਈਆਂ ਨੇ ਪੱਗਾਂ ਲਾਤੀਆਂ ਯਾਰ।
ਹੂੰ।
ਕਦੇ ਦੂਜੇ ਦਿਨ ਫੋਟੋ ਆਈ ਮੁੜ ਕੇ ਵੀ ਆ ਭਈਆ ਪੁਲਿਸ ਨੇ ਚੱਕ ਲਿਆ ਜੀ, ਆਹ ਦੇਖੋ ਲੰਗ ਮਾਰਦਾ ਫਿਰਦਾ ਇਹਨੇ ਪੱਗ ਨਾ। ਉਹ ਸਾਡੇ ਘਰੇ ਆ ਕੇ ਪੱਗਾਂ ਲਾਹੀ ਜਾਂਦੇ, ਹੁਣ ਅਸੀਂ ਕੀ ਕਰਾਂਗੇ?
ਸਹੀ ਗੱਲ ਹੈ।
ਵੰਗਾਂ ਪਾ ਲਈਏ, ਚੂੜੀਆਂ ਪਾ ਕੇ ਬਹਿ ਜਾਂਦੇ। ਉਹ ਤਰਨ ਤਾਰਨ ਸ਼ਰੇਆਮ ਥੁੱਕ ਕੇ ਖਵਾਈ ਜਾਂਦਾ ਪੂਰੀਆਂ 'ਚ।
ਹੂੰ। ਸਹੀ ਗੱਲ ਹੈ।
ਇੱਕ ਕਹਿੰਦਾ ਛੱਡੋ ਯਾਰ, ਮਾਫੀ ਮੰਗੀ ਜਾਂਦਾ, ਖਾਂਦੇ ਤਾਂ ਅਸੀਂ ਵੀ ਇੱਥੋਂ ਹੀ ਸੀ। ਵਾਹ ਬਈ ਵਾਹ। ਉਹ ਮੂਹਰੇ ਮੁੰਡਾ ਪੱਤਰਕਾਰ ਆ, ਉਹ ਕਹਿੰਦਾ ਆਪਾਂ ਮਾਫੀ ਨਹੀਂ ਦੇਣੀ ਬਈ।
ਹੂੰ।
ਇਹ ਕਿਹੜੀ ਮਾਫੀ ਹੈ ਯਾਰ, ਥੁੱਕ ਖਵਾਈ ਜਾਂਦਾ ਯਾਰ ਜਾਣ ਬੁੱਝ ਕੇ।
ਸਹੀ ਗੱਲ ਹੈ। ਹੂੰ।
ਤੇ ਬਚੋ ਤੇ ਨਹੀਂ, ਮੈਂ ਤੁਹਾਨੂੰ ਦੱਸਿਆ ਹੀ ਆ ਵੀ ਸਾਰੇ ਬਾਹਰ ਉੱਠ ਗਏ ਮੁੰਡੇ
ਹੂੰ।
ਤੇ ਆਪਾਂ ਬਜ਼ੁਰਗ ਹੋ ਜਾਣਾ, ਤੇ ਜਿਹੜੇ ਮਗਰ ਰਹਿ ਜਾਣਗੇ ਟੈਂਪੂ, ਆਪਾਂ ਤੋਂ ਲੋਟ ਨਹੀਂ ਆਉਣੇ ਇਹ।
ਹੂੰ। ਹੂੰ।
ਤੇ ਫੈਸਟੀਵਲ 'ਚ ਮੈਨੂੰ ਲੱਗਦਾ ਇਨਾਮ ਵੰਡ ਸਮਾਰੋਹ 'ਚ ਆਪਾਂ ਹੋਇਆ ਕਰਾਂਗੇ।
ਹੂੰ।
ਹੈਂ, ਇਹਨਾਂ ਦਾ ਫਿਰ ਬੈਸਟ ਰੇਡਰ ਵੀ ਕੱਢਣਾ ਪਿਆ ਕਰਨਾ ਵੀ ਇਹਨੇ 1200 ਬੰਦਾ ਭੁਗਤਾਤਾ ਜੀ ਆਹ ਸਾਲ 'ਚ, ਬੈਸਟ ਰੇਡਰ ਹੈ ਇਹ, ਬੈਸਟ ਜਾਫੀ ਹੈ, ਆ ਸੋਨਾਲੀਕਾ ਲੈ ਗਿਆ।
ਹਾਂਜੀ। ਹਾਂ। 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 ਹੂੰ। ਹਾਂ।
ਘਰ ਦੇ ਵੀ ਚਾਅ ਨਾਲ ਕਿਹਾ ਕਰਨਗੇ ਆਹ ਸਾਡੇ ਵਾਲਾ ਬਈ 1200-1300 ਬੰਦਾ ਟਪਾਇਆ ਵੀ ਅੱਜ ਕੀ ਸਿਰਾ ਕਰਾਤਾ ਜਵਾਨ ਨੇ, ਸਿਰ ਉੱਚਾ ਕਰਤਾ ਯਾਰ, ਸੋਨਾਲੀਕਾ ਲਿਆਇਆ ਬਈ।
ਹਾਂ। ਹੂੰ। ਹਾਂ। ਹਾਂ।
ਯਾਰ ਇਹ ਕੰਮ ਹੋਣਗੇ ਹੁਣ, ਇਹ ਹੋਣੇ ਆ ਭਾਈ।
ਹੂੰ।
ਆਹ ਤਾਂ ਸੁਣਿਆ ਹੀ ਨਹੀਂ ਸੀ ਮੇਲੇ ਲੱਗਣ ਲੱਗ ਗਏ।
ਸਹੀ ਗੱਲ ਆ ਜੀ।
ਮੈਂ ਬਿਮਾਰ ਸੀਗਾ, ਮੈਂ ਦਾਖਲ ਸੀਗਾ, ਮੈਨੂੰ ਲੂਰੀਆਂ ਉੱਠੀ ਜਾਂਦੀਆਂ ਯਾਰ।
ਹੂੰ।
ਕਿਹੜਾ ਵੇਲਾ ਹੋਵੇ, ਗਲਾ ਠੀਕ ਹੋਵੇ, ਪਰ ਸਹੁੰ ਲੱਗੇ ਪੈਪ ਫਿਰਦਾ ਵੇਖਿਓ ਤੇ ਚਾਹੇ ਮੌਤ ਹੀ ਆ ਜਾਏ ਯਾਰ, ਮਨਜ਼ੂਰ ਹੈ, ਪਰ ਆਹ ਮਨਜ਼ੂਰ ਨਹੀਂ ਕਿ ਸਾਡੇ ਗੁਰੂਆਂ ਦੀ ਧਰਤੀ ਤੇ ਕੋਈ ਲੌਂਡਾ ਨੱਚ ਜੇ। ਇਹ ਨਹੀਂ ਹੋਊਗਾ।
ਸਹੀ ਗੱਲ ਹੈ।
ਲੌਂਡਾ ਨਹੀਂ ਨੱਚੂਗਾ। ਅੰਮ੍ਰਿਤਪਾਲ ਸਿੰਘ ਤੇਰੇ ਨਾਲ ਆ, ਮਹਿਰੋਂ ਸਾਹਿਬ ਚਲੋ ਚੱਲੀਏ, ਵੀਣਾ ਘੱਤ ਕੇ ਤੁਰਾਂਗੇ ਤੇ ਲੌਂਡਿਆਂ ਨੂੰ ਸਬਕ ਸਿਖਾਵਾਂਗੇ। ਐਸਾ ਸਬਕ ਸਿਖਾਵਾਂਗੇ, ਪੰਜਾਬ 'ਚ ਲੌਂਡਾ ਪੈਦਾ ਹੋਣ ਤੋਂ ਵੀ ਡਰੂਗਾ ਯਾਰ। ਐਸੀ ਜੁੱਤੀ ਫੇਰਾਂਗੇ ਇਹਨਾਂ ਦੇ ਆਪਾਂ। ਠੀਕ ਆ ਨਾ? ਫੇਰ ਲੋਟ ਆਉਣੇ ਆ ਇਹ।
ਬਿਲਕੁਲ ਜੀ।
ਇਹ ਘਰੋਂ ਘਰੀ ਵਾੜੋ ਇਹਨਾਂ ਨੂੰ, ਠੀਕ ਕਰੋ ਸਾਲਿਆਂ ਨੂੰ, ਦਵਾਈਆਂ ਦਿਓ ਜਿਹੜੇ ਸਾਡੇ ਬਣਾਏ ਵੇ ਇਹਨਾਂ ਦੇ। ਤੇ ਜਿਹੜੇ ਊਂ ਦਾੜ੍ਹੀਆਂ ਰੱਖ ਕੇ ਆਏ ਵੇ ਆ, ਉਹਨਾਂ ਨੂੰ ਬੇਨਕਾਬ ਕਰੋ।
ਹਾਂਜੀ।
ਦੁਨੀਆ ਤੱਕ ਦਿਖਾਈਏ।
ਬਿਲਕੁਲ ਜੀ।
ਯਾਰ ਦੁਨੀਆ ਖਤਮ ਹੋਣ ਨੂੰ ਫਿਰਦੀ ਹੈ, ਸਾਡੇ ਤੇ ਹਜੇ ਵੀ ਚਾਲਾਂ ਚੱਲੀ ਜਾਂਦੇ ਆ। ਯੂਰਪ ਨੇ ਆਪਦੀ ਜਨਤਾ ਨੂੰ ਅਲਰਟ ਕਰਤਾ ਹੈ, ਜਾਰੀ ਕਰਤਾ ਕਿ ਆਪਣੇ ਸਮਾਨ ਤਾਮ ਝਾਮ ਆਹ ਕੋਲੇ ਰੱਖੋ।
ਅੱਛਾ ਜੀ।
ਲਾਈਟਰ, ਦਾਲਾਂ, ਆਹ ਜਿਹੜੀ ਚੀਜ਼ ਤੁਹਾਡੇ ਵਰਤੋਂ ਵਾਲੀ ਆ, ਜ਼ਰੂਰੀ ਆ, ਚੀਜ਼ਾਂ ਆਪਦੇ ਹੱਥ 'ਚ ਰੱਖੋ।
ਅੱਛਾ ਜੀ।
24 ਘੰਟੇ।
ਹਾਂ, ਹਾਂ।
ਕਦੋਂ ਵੀ ਲੜਾਈ ਲੱਗ ਸਕਦੀ ਹੈ।
ਹਾਂ।
ਠੀਕ ਹੈ। ਰੂਸ ਨੇ ਬਿਗਲ ਵਜਾਤਾ ਹੈ। ਅਮਰੀਕਾ ਨੇ ਹੱਥ ਚੱਕ ਲਿਆ ਯੂਰਪ ਤੋਂ। ਵਰਲਡ ਵਾਰ ਲੱਗ ਰਹੀ ਹੈ। ਯੂਰਪ ਤਿਆਰੀਆਂ 'ਚ ਹੈ।
ਅੱਛਾ ਜੀ।
ਯੂਰਪ ਆਪਦੇ ਬੰਦਿਆਂ ਦੀਆਂ ਤਿਆਰੀਆਂ ਕਰਾਈ ਜਾਂਦਾ ਹੈ, ਕਿੱਟਾਂ ਦੀ ਬਾਬਤ ਕਹੀ ਜਾਂਦਾ ਹੈ। ਠੀਕ ਹੈ, ਇਹੋ ਜਿਹਾ ਦੁਨੀਆ ਤੇ ਕਹਿਰ ਵਾਪਰ ਰਿਹਾ ਹੈ। ਕਿਹੜਾ ਟਾਈਮ ਆ ਗਿਆ ਉੱਤੋਂ, ਤੇ ਉੱਤੋਂ ਆ ਲੌਂਡਿਆਂ ਨੇ ਆ ਕੇ ਹਨੇਰੀ ਲਿਆਤੀ ਯਾਰ।
ਸਹੀ ਗੱਲ ਹੈ।
ਇਹਨਾਂ ਟੈਂਪੂਆਂ ਨੂੰ ਭਰ ਭਰ ਕੇ ਉੱਥੇ ਸਿੱਟੋ ਯੂਰਪ 'ਚ, ਮੂਹਰੇ ਖੜਾਓ ਇਹਨਾਂ ਨੂੰ। ਇਹ ਸਾਲੇ ਗੋਲੀਆਂ ਤਾਂ ਠੰਡੀਆਂ ਕਰਨਗੇ, ਕੁਛ ਨਾ ਕੁਛ ਤਾਂ ਬਚਤ ਹੋਊ।
ਬਿਲਕੁਲ ਜੀ।
ਜਿੰਨੇ ਹੋਊ ਓਨੀ ਸਹੀ ਯਾਰ। ਇਹ ਪੱਕੀ ਗੱਲ ਹੈ ਜੀ, ਜਿਹੜੇ ਬੰਦੇ ਯੂਰਪ 'ਚ ਰਹਿੰਦੇ ਉਹਨਾਂ ਨੂੰ ਪੁੱਛ ਲਿਓ। ਯੂਰਪ 'ਚ ਨਿਊਜ਼ ਵੀ ਚੱਲ ਪਈ ਹੈ ਵੀ ਭਾਈ ਕਦੋਂ ਵੀ ਹਮਲਾ ਹੋ ਸਕਦਾ ਹੈ, ਫੁੱਲ ਤਿਆਰੀਆਂ, ਤੁਸੀਂ ਆਪਣੇ ਘਰਾਂ 'ਚ ਆਹ ਚੀਜ਼ਾਂ ਰੱਖੋ, ਅਮਰੀਕਾ ਵੱਲੋਂ ਹਰੀ ਝੰਡੀ ਹੈ ਵੀ ਹੋ ਜਾਓ ਸ਼ੁਰੂ। ਐਂ ਲੱਗਣੀ ਲੜਾਈ, ਜਿਹੜੀ ਮੈਂ ਕਹਿੰਦਾ ਹੁੰਦਾ ਸੀ, ਐਂ ਬਣਨੀ ਵਰਲਡ ਵਾਰ ਹੁਣ। ਇਹ ਤਿਆਰੀ ਹੋ ਚੁੱਕੀ ਹੈ।
ਬਿਲਕੁਲ ਜੀ।
ਤੇ ਆਪਣੇ ਪੰਜਾਬ ਦੀ ਜਗ੍ਹਾ ਲੈਣ ਲਈ ਵੀ ਤਿਆਰੀ ਹੋ ਚੁੱਕੀ ਹੈ। ਉਹ ਵੀ UNO ਬੈਠ ਚੁੱਕੀ ਹੈ ਮੋਦੀ ਨਾਲ।
ਅੱਛਾ ਜੀ।
ਵੀ ਦੇਖ ਕਿੱਥੋਂ ਤੱਕ ਆ ਪੰਜਾਬ। ਬਹੁਤ ਕੁਝ ਹੋਈ ਜਾਂਦਾ ਅੰਦਰ ਖਾਤੇ। ਹਾਂ।
ਠੀਕ ਹੈ ਜੀ।
ਯੁੱਧ ਬਣਨਾ ਕਿਵੇਂ ਬਣ ਜੇ। ਠੀਕ ਹੈ, ਮਰਨਾ ਸਾਰਿਆਂ ਨੇ ਆ, ਮਰਨਾ ਇੱਕ ਵਾਰੀ ਹੈ। ਪਰ ਸਿੱਖ ਅੱਜ ਤੱਕ ਜਦੋਂ ਮਰਿਆ, ਅਣਖ ਨਾਲ ਮਰਿਆ। ਕਹਿੰਦੇ ਜਿਵੇਂ ਪਠਾਨ ਕਹਿੰਦੇ ਹੁੰਦੇ ਨੇ ਵੀ ਪਠਾਨਾਂ ਦੇ ਪਿੱਠ 'ਚ ਗੋਲੀ ਨਹੀਂ ਹੈ ਨਾ, ਤੇ ਸਿੱਖਾਂ ਦੇ ਵੀ ਇੱਕ ਪਿੱਠ 'ਚ ਗੋਲੀ ਨਹੀਂ ਵੱਜੀ ਕਦੇ ਵੀ, ਛਾਤੀ 'ਚ ਹੀ ਵੱਜੀ ਹੈ।
ਛਾਤੀ 'ਚ।
ਪਰ ਆਹ ਲੌਂਡਿਆਂ ਨੇ ਸਹੁੰ ਲੱਗੇ ਬਿਨਾਂ ਗੋਲੀ ਤੋਂ ਮਾਰਤੇ।
ਪਤਾ ਸੀ ਉਹਨਾਂ ਨੂੰ ਵੀ ਇਹ ਟੈਂਕਾਂ ਤੋਪਾਂ ਨਾਲ ਨਹੀਂ ਕੌਮ ਖਤਮ ਹੋਣੀ।
ਸਹੀ ਗੱਲ ਹੈ ਜੀ।
ਠੀਕ ਹੈ, ਇਹ ਕਿਸੇ ਹਿਸਾਬ ਨਾਲ ਇਹਨਾਂ ਨੂੰ ਨਹੀਂ ਮੁਕਾ ਸਕਦੇ ਆਪਾਂ, ਇਹਨਾਂ ਦਾ ਜ਼ਮੀਰ ਮਾਰ ਦਿਓ। ਠੀਕ ਹੈ, ਇਹਨਾਂ ਦਾ ਕਿਰਦਾਰ ਮਾਰ ਦਿਓ।
ਹਾਂ।
ਪੱਗਾਂ ਬੰਨ੍ਹ ਕੇ ਜੋ ਲੌਂਡੇ ਬਣਾ ਦੇ, ਕਿਰਦਾਰ ਸਾਡਾ ਆਪੇ ਮਰ ਗਿਆ।
ਮਰ ਗਿਆ, ਬਿਲਕੁਲ ਜੀ।
ਬਹੁਤ ਡੂੰਘੀਆਂ ਗੱਲਾਂ, ਮੈਂ ਕਦੋਂ ਦਾ ਰੌਲਾ ਪਾਉਂਦਾ ਹੁੰਦਾ ਜੀ ਇਸ ਗੱਲ ਨੂੰ ਟੈਂਪੂਆਂ ਤੇ। ਮੇਰਾ ਹਿਸਾਬ ਲਾ ਲਓ, ਅੱਜ ਕਈਆਂ ਬੰਦਿਆਂ ਨੇ ਕਿਹਾ, ਯਾਰ ਬਾਬਾ ਇੰਨਾ ਗਲਤ ਬੋਲਣ ਲੱਗ ਗਿਆ ਯਾਰ ਤੂੰ ਯਾਰ, ਬੁੜੀਆਂ ਕੁੜੀਆਂ, ਯਾਰ ਸਾਰਿਆਂ ਨੂੰ ਪਤਾ ਟੈਂਪੂਆਂ ਦਾ, ਗਲਤ ਵਾਲੀ ਕਿਹੜੀ ਗੱਲ ਹੈ? ਤੇ ਆਹ ਹੁਣ ਮੇਲਾ ਲੱਗ ਗਿਆ, ਦੱਸ ਦਿਓ ਹੁਣ ਗਲਤ ਨਹੀਂ ਰਹਿ ਗਿਆ? ਐਸੇ ਕੰਮ ਨੂੰ ਰੋਂਦਾ ਸੀ ਮੈਂ, ਕਹਿੰਦੇ ਰੋਕ ਲਓ, ਰੋਕ ਲਓ, ਰੋਕ ਲਓ, ਇਹ ਕੰਮ ਵਧੂਗਾ। ਉਹ ਵੱਧ ਗਿਆ। ਹੁਣ ਕੀ ਕਰਾਂਗੇ? ਕੋਈ ਹੱਲ ਹੈਗਾ ਜੀ? ਨਹੀਂ ਹੈਗਾ। ਹੁਣ ਉੱਥੇ ਜਾਣਾ ਪੈਣਾ, ਡੰਡਾ ਖੜਕਾਉਣਾ ਪੈਣਾ। ਲੌਂਡਿਆਂ ਨੂੰ ਸਰਕਾਰ ਨੇ ਵੀ ਕੁਛ ਨਹੀਂ ਕਹਿਣਾ, ਸਾਡੇ ਤੇ ਹੀ ਛਿੱਤਰ ਵਰ੍ਹਨਾ। ਠੀਕ ਹੈ।
ਬਿਲਕੁਲ।
ਸੋ ਮੈਂ ਤਾਂ ਇੰਨਾ ਕੁ ਕਹਿਣਾ, ਅੱਜ ਗਲਾ ਖਰਾਬ ਆ ਜੀ, ਕੱਲ੍ਹ ਤੱਕ ਠੀਕ ਹੋ ਗਿਆ ਤਾਂ ਮੈਂ ਵੀਡੀਓ ਪਾਉਂਗਾ। ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।